ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 3 ਦਾ। ਅੱਜ ਆਪਾਂ ਸਕੂਲੋਂ ਆ ਕੇ ਵਲੌਗ ਦੀ ਸਟਾਰਟਿੰਗ ਕੀਤੀ ਹੈ ਤੇ ਕੱਲ ਵੀ ਆਪਣਾ ਜਿਹੜਾ ਆਪਾਂ ਸਮਰ ਕਲੈਕਸ਼ਨ ਵਾਲਾ ਵਲੌਗ ਹੀ ਪਾਇਆ, ਆਪਾਂ ਦੂਸਰਾ ਵਲੌਗ ਨਹੀਂ ਬਣ ਪਾਇਆ ਕਿਉਂਕਿ ਜਦੋਂ ਸ਼ਹਿਰ ਚਲੇ ਗਏ ਹਨਾ, ਸ਼ਾਮ ਨੂੰ ਆਏ ਤੇ ਆ ਕੇ ਇੰਨਾ ਕਿ ਜ਼ਿਆਦਾ ਥੱਕ ਗਏ ਸੀਗੇ ਹਨਾ। ਬਾਕੀ ਆਪਾਂ ਸਮਰ ਕਲੈਕਸ਼ਨ ਵਾਲਾ ਵਲੌਗ ਪਾਉਣਾ ਸੀ, ਉਹ ਵਾਲਾ ਵਲੌਗ ਬਣਾਇਆ ਤੇ ਫਿਰ ਨਾ ਬਸ ਆ ਕੇ ਟਾਈਮ ਹੀ ਨਹੀਂ ਮਿਲਿਆ ਕਿਉਂਕਿ ਟਾਈਮ ਵੀ ਪਿੱਛੇ ਕੀ ਰਹਿ ਗਿਆ ਸੀ ਵਲੌਗ ਬਣਾਉਣ ਵਾਲਾ, ਫਿਰ ਤਾਂ ਕਰਕੇ ਆਪਾਂ ਉਹ ਵਾਲਾ ਵਲੌਗ ਹੀ ਕੱਲ ਪਾਤਾ ਸੀਗਾ। ਤੇ ਹੁਣ ਤੁਸੀਂ ਸੂਟ ਹੈ ਜਿਹੜੀ ਸਾਰੀਆਂ ਭੈਣਾਂ ਨੇ ਦੇਖ ਵੀ ਲਏ ਹੋਣਗੇ। ਤੇ ਹੁਣ ਨਾ ਵੈਸੇ ਤਾਂ ਮੈਂ ਸੌਣ ਲੱਗ ਗਈ ਸੀਗੀ। ਤੇ ਇੱਧਰ ਦੇਖੋ ਸਮਰੀਤ ਕੌਰ ਸਿੰਮੂ ਕਹਿੰਦੀਆਂ ਚਾਹ ਤਾਂ ਵੈਸੇ ਮੰਮੀ ਬਣਾ ਲੈਂਦੇ ਹੁੰਦੇ ਆ, ਵੀ ਥੋੜਾ ਜਿਹਾ ਲੇਟ ਬਣਾ ਲੈਂਦੇ ਜਦੋਂ ਅਸੀਂ ਆ ਜਾਂਦੇ ਆ। ਤੇ ਹੁਣ ਨਿੰਬੂ ਪਾਣੀ ਬਣਾ ਕੇ ਲੈ ਕੇ ਆਣਾ ਮੇਰੇ ਵਾਸਤੇ। ਚੱਲ ਹੁਣ ਆਪਾਂ ਨਿੰਬੂ
ਸਾਡੇ ਦੋਨਾਂ ਵਾਸਤੇ ਵੀ, ਤੁਹਾਡੇ ਵਾਸਤੇ ਨਹੀਂ।
ਇੱਧਰ ਦੇਖ, ਨਿੰਬੂ ਵਿੱਚ ਹੀ ਸਿੱਟ ਲਈ।
ਜਦੋਂ ਨਿਚੋੜ ਸੀ ਨਾ, ਸਾਰੇ ਵਿੱਚ ਹੀ ਸੁੱਟ ਲਿਆ।
ਚੱਲ ਨਿੰਬੂ ਪਾਣੀ ਪੀ ਕੇ ਸੌਂ ਜਾਂਦੇ ਆ, ਫਿਰ ਉੱਠ ਕੇ ਚਾਹ ਪੀ ਲਾਂਗੇ। ਤੇ ਅੱਜ ਕੱਪੜਿਆਂ ਦਾ ਵੀ ਐ ਪੂਰਾ ਢਿੱਗ ਲੱਗਿਆ ਪਿਆ।
ਮੰਮਾ ਜੀ, ਕੋਲਡ ਕੌਫੀ ਬਣਾ ਦਿਓ ਅੱਜ ਪਲੀਜ਼।
ਕੋਲਡ ਕੌਫੀ ਬਣਾ ਦੂੰਗੀ ਪਈ, ਨਾਲੇ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ ਕੋਲਡ ਕੌਫੀ ਦਾ। ਤੇ ਕੱਪੜੇ ਧੋਣੇ ਆ, ਪੋਚੇ ਲਾਉਣੇ ਆ, ਅੱਜ ਸਾਰੇ ਕੰਮ ਕਰਨੇ ਆ। ਢਿੱਗਾਂ ਲੱਗੀਆਂ ਪਈਆਂ ਕੱਪੜਿਆਂ ਦੀਆਂ।
ਨਹੀਂ ਆਈ ਚੰਗਾ।
ਚੱਲ ਪਾਣੀ ਪੀ ਕੇ, ਨਿੰਬੂ ਪਾਣੀ, ਪਲੇਟ ਸਾਰੀ ਭਰੇ ਫਿਰਦੇ ਹੁਣ ਟਰੇ, ਫਿਰ ਸੌਂ ਜਾਈਏ। ਲਓ ਜੀ, ਟਾਈਮ ਹੋ ਗਿਆ 4:30 ਦਾ ਤੇ ਮੈਂ ਨਾ ਬਸ ਹੁਣ ਪੱਠੇ ਵਗੈਰਾ ਪਾਉਣ ਲੱਗੀ ਸੀਗੀ। ਵੈਸੇ ਤਾਂ ਸਾਰੀਆਂ ਭੈਣਾਂ ਨੇ ਵਲੌਗ ਦੇਖ ਹੀ ਲੈਣਾ, ਮੈਂ ਚੱਲ ਇੱਕ ਵਾਰੀ ਫੇਰ ਤੋਂ ਆਪਾਂ ਤੁਹਾਨੂੰ ਜਿਹੜਾ ਕਈ ਵਾਰੀ ਕਿਸੇ ਭੈਣ ਨੇ ਸੂਟ ਨਹੀਂ ਦੇਖਿਆ ਹੋਣਾ ਹਨਾ, ਤਾਂ ਆਹ ਵਾਲਾ ਸੂਟ ਵੀ ਆਪਣੇ ਕੋਲੇ ਪਏ ਨੇ। ਕੁਛ ਕੁ ਜਿਹੜੇ ਆਪਣੇ ਕੋਲੇ ਸੂਟ ਸੇਲ ਹੋ ਗਏ ਨੇ।
ਸਿਲਕੀ ਜਾਏਗੀ।
ਆਹ ਵਾਲਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ, ਥੋੜੀ ਜਿਹੀ ਵਰਕ ਦੀ ਤਰ੍ਹਾਂ ਹੈਗਾ ਹਨਾ, ਤੇ ਰਸਟ ਦੇ ਨਾਲ ਆਹ ਵਾਲੇ ਸੂਟ ਦੀ ਮੈਚਿੰਗ ਹੈ। ਬੇਟੇ, ਇੱਕ ਪਾਸੇ ਨਾ ਪੋਲੀਥੀਨ ਹੱਥਾਂ ਦੇ ਨਾਲ ਨਾ ਹੋ ਜਾਂਦਾ। ਲਓ ਜੀ, ਅੱਜ ਆਹ ਵਾਲੇ ਸੂਟ ਦਾ ਜਿਹੜਾ ਕਲਰ ਥੋੜਾ ਜਿਹਾ ਲਾਈਟ ਆ ਰਿਹਾ, ਵੈਸੇ ਡਾਰਕ ਹੈ। ਇਹ ਵਾਲਾ ਆਪਣਾ ਖਾਦੀ ਕਾਟਨ ਦੇ ਵਿੱਚ ਹੈ ਜੀ, ਆਲ ਓਵਰ ਸੂਟ ਹੈ। ਆਹ ਵਾਲਾ ਸੂਟ ਆਪਣੇ ਕੋਲੇ ਮੈਚਿੰਗ ਹੈ।
ਸਿੰਪਲ ਜਿਹਾ ਬਸ।
ਇਹ ਵਾਲੀ ਜਿਹੜੀ ਬਾਟਮ ਡਾਰਕ ਦਿਖਾਈ ਦੇ ਰਹੀ ਹੈ, ਇਹ ਲਾਈਟ ਕਲਰ ਹੈ, ਥੋੜਾ ਜਿਹਾ ਲਾਈਟ ਕਲਰ ਹੈ, ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਕੱਪੜਾ ਜੀ, ਕੈਮਰਿਕ ਕਾਟਨ ਹੈਗੀ।
ਨਾਲ ਆਹ ਸ਼ਰਟ।
ਤੇ ਆਹ ਜਿਹੜਾ ਹੈਗਾ ਗਾ ਕ੍ਰਸ਼ ਟਿਸ਼ੂ, ਆਹ ਕ੍ਰਸ਼ ਕਾਟਨ ਦੇ ਵਿੱਚ ਹੈਗਾ ਇਹ ਜੀ ਸ਼ਰਟ ਹੈ ਤੇ ਕ੍ਰਸ਼ ਕਾਟਨ ਦੇ ਵਿੱਚ ਹੀ ਆਪਣੇ ਕੋਲ ਹੈਗੀ ਹੈ ਜੀ ਬਾਟਮ।
ਚਲੋ।
ਇਹ ਆਪਣਾ ਸੇਲ ਹੋਇਆ ਬੇਟੀ।
ਸੇਲ ਹੋਇਆ।
ਹਾਂ, ਇਹ ਵਾਲਾ ਸੇਲ ਹੋਇਆਗਾ। ਬਾਕੀ ਆਪਣੇ ਕੁਛ ਤਿੰਨ ਚਾਰ, ਹਾਂ, ਤਿੰਨ ਚਾਰ ਨਹੀਂ, ਕਈ ਸੂਟ ਜਿਹੜੇ ਆਪਣੇ ਕੋਲੇ ਆਪਣੇ ਸੇਲ ਹੋ ਗਏ ਨੇ। ਵੈਸੇ ਸੌਰੀ, ਮੈਂ ਨਾ ਉੱਧਰ ਜਾਣਾ ਸੀਗਾ, ਮੈਂ ਕਿਹਾ ਚੱਲ ਪੋਲੀਥੀਨ
ਮੰਮਾ ਜੀ, ਮੈਂ ਨਾ ਵਲੌਗ ਦੇ ਵਿੱਚ ਇੱਕ ਗੱਲ
ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੜੇ ਪ੍ਰਿੰਟ ਨੇ, ਬਹੁਤ ਹੀ ਜ਼ਿਆਦਾ ਜਿਹੜਾ ਇੱਕ ਮਿੰਟ, ਬਹੁਤ ਹੀ ਜ਼ਿਆਦਾ ਜਿਹੜੇ ਆਹ ਵਾਲੇ ਸੋਹਣੇ, ਇਹ ਵੀ ਬਹੁਤ ਸੋਹਣੇ ਪ੍ਰਿੰਟ ਹੈ ਇਹ ਕਿ।
ਗੱਲ ਦੱਸਣੀ ਆ।
ਹਾਂਜੀ ਬੇਟੇ, ਇਹਨਾਂ ਨੂੰ ਨਾ ਖਿਲਾਰੋ ਨਾ, ਬਸ ਰੱਖ ਦਿਓ।
ਮੈਂ ਦੇਖ ਤਾਂ ਲਓ ਪਹਿਲਾਂ। ਮੈਂ ਕਹਿੰਦੀ ਸੀ, ਆਹ ਵਾਲਾ ਨਾ ਸੂਟ ਜਿਹੜਾ ਸਿਲਕੀ ਸਿਲਕੀ ਜਿਹਾ।
ਬਹੁਤ ਸੋਹਣੀ ਕਾਟਨ ਹੈ ਇਹ।
ਇੱਥੋਂ ਆਏ ਆ। Silky silky.
ਚਲੋ ਸਾਰੇ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਦਿਓ, ਮੇਰੀ ਇੰਨੀ ਹੈਲਪ ਕਰ ਦਿਓ। ਤੇ ਇੱਥੋਂ ਮੈਂ ਨਾ ਸਾਰੇ ਮੰਜੇ ਵਗੈਰਾ ਦਿੱਤੇ ਚੱਕ, ਕਿਉਂਕਿ ਇੱਥੇ ਪੋਚਾ ਲਾਵਾਂਗੇ। ਮੈਂ ਕਿਹਾ ਮਾੜੀ ਜੀ ਸਾਫ ਸਫਾਈ ਜੀ ਕਰਦੇ, ਮੁੜ ਕੇ ਪੋਚਾ ਲਾਉਣਾ ਜਿਹੜਾ ਸੌਖਾ ਹੋ ਜਾਊਗਾ। ਤੇ ਅੱਜ ਜਿਹੜੀ ਗਰਮੀ ਇੰਨੀ ਕੁ ਜ਼ਿਆਦਾ ਆ, ਤੱਤੀ ਤੱਤੀ ਹੈ ਜਿਹੜੀ ਲੋ ਚੱਲਦੀ ਸੀਗੀ। ਤੇ ਮੈਂ ਨਵਰੀਤ ਨੂੰ ਕਿਹਾ, ਮੈਂ ਕਿਹਾ ਸਮਰੀਤ ਨੂੰ ਕਿਹਾ, ਮੈਂ ਕਿਹਾ ਝਾੜੂ ਕੱਢ ਦੇ ਪੁੱਤ, ਤੇ ਇਹਦੇ ਨਾਲ ਦੀ ਨਾਲ ਕੰਨ ਦੁਖਣ ਲੱਗ ਗਿਆ। ਇਹ ਚਲਾਕ ਬਹੁਤ ਹੈ। ਤੇ ਪਾਪਾ ਜੀ ਵੀ ਖੇਤ ਚਲੇ ਗਏ ਹਨਾ। ਤੇ ਅੱਜ ਆਪਾਂ ਕੱਲ ਸ਼ਾਪਿੰਗ ਕਰ ਲਿਆਂਦੀ ਤੇ ਅੱਜ ਆਪਾਂ ਜਿਹੜੇ ਆਪਦੇ ਉਹੀ ਕੰਮਾਂ ਕਾਰਾਂ ਤੇ ਆ ਗਏ। ਤੇ ਲਓ ਜੀ, ਇੱਧਰ ਆਪਣੇ ਗੰਡੇ ਵਗੈਰਾ ਵੀ ਹੈ ਜਿਹੜੇ ਕੱਟ ਆਹ ਪੱਟ ਲਿਆਂਦੇ, ਬਸ ਜੋ ਸੁੱਕ ਜੇ ਜਾਣਗੇ ਫਿਰ ਆਪਾਂ ਜਿਹੜੇ ਇਹ ਗੱਟੇ ਆਪਾਂ ਸਾਂਭ, ਗੱਟੇ ਗੰਡੇ ਸਾਂਭ ਦਾਂਗੇ। ਤੇ ਪਈ ਭੈਣਾਂ ਦੇ ਅਵਕੀਰਤ ਭੈਣ ਹਨਾ, ਉਹਨਾਂ ਦਾ ਮੈਸੇਜ ਆ ਰਿਹਾ ਸੀ ਕਿ ਤੁਸੀਂ ਬਲੌਗ ਨਹੀਂ ਪਾਇਆ ਅੱਜ ਤੇ ਕੱਲ ਵੀ ਬਲੌਗ ਭੈਣੇ। ਫਿਰ ਜਦੋਂ ਆਪਾਂ ਗਏ ਸੀ ਨਾ, ਤਾਂ ਕਰਕੇ ਮੈਂ ਪਹਿਲਾਂ ਦੱਸਤਾ ਬਣਿਆ ਨਹੀਂ, ਤਾਂ ਕਰਕੇ ਆਪਾਂ ਸਮਰ ਕਲੈਕਸ਼ਨ ਵਾਲੇ ਜਿਹੜਾ ਸੂਟ ਪਾਤਾ। ਲਓ ਜੀ, ਇੱਧਰ ਖੜਕਾ ਹੋ ਜਾਂਦਾ, ਮੈਨੂੰ ਲੱਗਦਾ ਟੂਟੀ ਆ ਗਈ। ਚਲੋ ਜੀ, 4:45 ਹੋ ਗਏ, ਹੁਣ ਤਾਂ ਪੱਠੇ ਪਾਉਣੇ ਪੈਣੇ ਆ। ਤੇ ਉਧਰੋਂ ਕੱਪੜਿਆਂ ਦਾ ਤੇ ਅੱਜ ਸਾਰੇ ਕੰਮਾਂ ਦੇ ਜਿਹੜੇ ਮੇਰੇ ਢੇਰ ਲੱਗੇ ਹੋਏ ਨੇ, ਢੇਰ ਸਾਰੇ ਕੰਮਾਂ ਦੇ ਲੱਗੇ ਹੋਏ ਆ।
ਗੋਲੀ ਬਣ ਕੇ ਆਊ।
ਹਾਂਜੀ ਬੇਟੇ।
ਆਹ ਵਾਲਾ ਸੂਟ ਕਿਹੜੀ ਪੋਲੀਥੀਨ ਦੇ ਵਿੱਚ?
ਹਾਏ, ਕਰਲੀ ਦੇ, ਕਰਲੀ ਦੇ, ਕਰਲੀ। ਕਿਸੇ 'ਚ ਵੀ ਪਾ ਦੇ, ਵਾਈਟ ਪੋਲੀਥੀਨ ਦੇ ਵਿੱਚ ਪਾ ਦੇ ਬਸ।
ਉਹ ਫਸਟ ਵਾਲੇ ਚ?
ਹਾਂ ਹਾਂ, ਪਾ ਦੇ। ਤੇ ਜਿਹੜਾ ਆਪਾਂ ਵਰਕ ਵਾਲਾ ਸੂਟ ਦਿਖਾਇਆ ਸੀਗਾ ਹਨਾ, ਉਹ ਵਾਲਾ ਸੂਟ ਵੀ ਆਪਣੇ ਕੋਲੋਂ ਸੇਲ ਹੋ ਗਿਆ। ਅਗਰ ਜੇਕਰ ਕਿਸੇ ਭੈਣ ਨੇ ਉਦਾਂ ਦਾ ਸੂਟ ਵਰਕ ਕਰਾਉਣਾ ਤਾਂ ਤੁਸੀਂ ਕਰਾ ਸਕਦੇ ਹੋ। ਲਓ ਜੀ, ਪਾਣੀ ਦੀ ਘੁੱਟ ਪੀ ਕੇ ਤੇ ਆਦੇ ਕੰਮਾਂ ਨੂੰ ਜਿਹੜਾ ਲਾਈਏ ਹੱਥ। ਬੀਬੀ ਨੂੰ ਪੱਖਾ ਲਾ ਕੇ ਦੇਵਾਂ, ਇੱਥੇ ਗਰਮੀ ਆ। ਤੇ ਭਈ ਗਰਮੀ ਤਾਂ ਪਰ ਹੋਣੀ ਅੱਜ ਕੀ, ਜੇਠ ਮਹੀਨਾ ਜਿਹੜਾ ਚੜ ਗਿਆ ਤੇ ਹੁਣ ਗਰਮੀ ਹੈ ਜਿਹੜੀ ਭੱਜੀ ਤੁਰੀ ਆ ਰਹੀ ਹੈ, ਭੱਜੀ ਤੁਰੀ। ਇਹ ਕਹਿਣਗੇ ਕੋਲਡ ਕੌਫੀ ਬਣਾ ਕੇ ਦਿਓ ਛੇਤੀ ਮੈਨੂੰ। ਮੈਂ ਕਿਹਾ ਕੰਮ ਕਰ ਬਣੂਗੀ, ਚਲ ਬਣਾ ਦਾਂਗੇ, ਆਪ ਵੀ ਪੀ ਲਾਂਗੇ, ਨਾਲੇ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਹਨਾ। ਹਾਏ ਹਾਏ, ਆਹ ਦੇਖੋ ਸਾਡੇ ਆਹ ਹਾਲ ਹੈ, ਸੋਨੂੰ ਦਿਖਾਈ ਨਹੀਂ ਦਿੰਦੀਆਂ ਹੋਣਗੀਆਂ ਕੀੜੀਆਂ। ਦੇਖੋ ਮਾੜਾ ਜਿਹਾ ਕੁਛ ਡੁੱਲ ਜੇ ਸਹੀ। ਅੱਜ ਸਬਜ਼ੀ ਕਾਹਦੀ ਬਣਾਵਾਂਗੇ?
ਮੰਮਾ, ਕਾਫੀ ਹੈਗੀ ਆ, ਕਾਫੀ ਕੋਲਡ।
ਕੱਦੇ ਬਣੇਗਾ, ਕੱਦੇ। ਹਾਂ।
ਕੋਲਡ ਕਾਫੀ ਬਣਾ ਦੋ। ਮੰਮਾ, ਹੁਣੇ ਬਣਾ ਦੋ।
ਪਹਿਲਾਂ ਸੋਨੂੰ ਪਿਆਦਾ ਤੇ ਪਸ਼ੂ ਨੂੰ ਨਾ ਬੰਨਾ।
ਮੰਮਾ ਜੀ।
ਚੱਲ ਚੱਲ, ਮੰਮਾ ਜੀ ਕੰਮ ਕਰਦੇ, ਫੋਨ ਲਾਉਂਦੇ ਚਾਰਜ ਤੇ, ਪੱਠੇ ਪਾ ਕੇ ਜਲਦੀ ਜਲਦੀ, ਤੇ ਫੇਰ ਮੈਂ ਫੇਰ ਤੁਹਾਨੂੰ ਬਣਾ ਦੂੰਗੀ ਤੇ ਫੇਰ ਮੈਂ ਕੱਪੜਿਆਂ ਵੱਲ ਜਾਊਂਗੀ। ਪਹਿਲਾਂ ਪੋਚਾ ਲਾਓ। ਇੱਧਰ ਉਹਨਾਂ ਨੇ ਸਾਰੀ ਕਾਸੇ ਦੀ ਸੈਟਿੰਗ ਕਰਤੀ।
ਹਾਂਜੀ, ਟਾਈਮ ਹੋ ਗਿਆ 6:30 ਦਾ ਤੇ ਆਪਾਂ ਧਾਰਾਂ ਵਗੈਰਾ ਦਾ ਕੰਮ ਕਰ ਲਿਆ, ਬਟ ਹਜੇ ਕੱਪੜੇ ਵਗੈਰਾ ਤੇ ਪੋਚਾ ਪਿਆ। ਅੱਜ ਇਹਨਾਂ ਨੇ ਮੈਨੂੰ ਲੇਟ ਕਰਾਤਾ, ਕਦੋਂ ਦੇ ਲੱਗੇ ਆ ਮੰਮਾ ਸਾਨੂੰ। ਤੁਸੀਂ ਬੋਰ ਹੋ ਗਏ ਹੋਵੋਗੇ ਨਾ ਸੁਣ ਕੇ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਹੁਣ ਕੋਲਡ ਕੌਫੀ ਤੇ ਇਹਦੇ ਲਈ ਆਪਾਂ ਨੂੰ ਇਹਦੇ ਨਾਲ ਆਪਾਂ ਲਈ ਤੇ ਇੱਕ ਥੋੜੀ ਜਿਹੀ ਪਾ ਲਈ ਆਪਾਂ ਇਹਦੇ ਚ ਖੰਡ ਦਾਣੇਦਾਰ, ਵੈਸੇ ਦੂਜੀ ਹੋਵੇ ਤਾਂ ਉਹ ਵੀ ਪਾ ਸਕਦੇ ਆ, ਤੇ ਦਾਣੇਦਾਰ ਹੀ ਹੈ ਜਿਹੜੀ ਆਪਣੇ ਕੋਲੇ ਕੌਫੀ ਹੈ। ਜੇਕਰ ਆਪਾਂ ਇਦਾਂ ਦੀ ਕੌਫੀ ਬਣਾਉਣੀ ਹੋਵੇ ਤਾਂ ਹਨਾ, ਥੋੜਾ ਜਿਹਾ ਪਾਊਡਰ ਜਿਹਾ ਬਣ ਗਿਆ ਵੈਸੇ ਦਾਣੇਦਾਰ ਜਿਹੜੀ ਆਪਣੇ ਕੋਲੇ ਕੌਫੀ ਲਈ ਆਪਾਂ। ਤੇ ਦੇਖ ਆਪਾਂ ਬਣਾਉਣੇ ਆ, ਜਿੱਦਾਂ ਜਿੱਦਾਂ ਆਪਾਂ ਬਣਾਵਾਂਗੇ ਹਨਾ, ਦੇਖਦੇ ਆਪਾਂ ਫਸਟ ਟਾਈਮ ਟਰਾਈ ਕਰਦੇ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ। ਵੈਸੇ ਬਣਾਈ ਦਾ ਪਹਿਲਾਂ ਵੀ ਬਹੁਤ ਵਾਰੀ ਆ, ਪਹਿਲਾਂ ਹੌਟ ਕੌਫੀ ਬਣਾਉਣੇ ਹੁੰਦੇ ਆ ਤੇ ਅੱਜ ਆਪਾਂ ਕੋਲਡ ਕੌਫੀ ਬਣਾਵਾਂਗੇ। ਕਿਹੜੇ ਵੇਲਿਆਂ ਦੇ ਦੇਖ ਲਓ ਮੇਰੇ ਆਸੇ-ਪਾਸੇ ਭੱਜੇ ਫਿਰਦੇ, ਤੇ ਮੈਂ ਕਿਹਾ ਚੱਲ ਭਾਈ ਅੱਜ ਕੰਮ ਹੈ ਜਿਹੜੇ ਹੋਰ ਲੇਟ ਹੋ ਜਾਣਗੇ ਹਨਾ, ਹੋਰ ਕੀ ਹੈ। ਲਓ ਜੀ, ਪਹਿਲਾਂ ਅੱਜ ਤੁਹਾਡੇ ਲਈ ਬਣਾਉਣੀ ਆ, ਅਸੀਂ ਤਾਂ ਬਾਅਦ ਚ ਬਣਾ ਲਾਂਗੇ। ਲਓ ਜੀ,
ਪਹਿਲਾਂ 4 ਚਮਚ ਪਾਣੇ ਸੀ ਮੰਮਾ ਇਹਦੇ।
ਚਲੋ ਜੀ, ਵੱਧ ਪਾਵਾਂ।
1,
ਲਓ ਜੀ, ਦੇਖੀ ਚੱਲਿਓ ਹੁਣ ਸਾਡੇ ਮਿੱਠਾ ਜਿਹੜਾ ਵੱਧ ਉਹ ਕਰਦੇ ਆ,
2, ਪੂਰੀ ਪਾ ਦੋ।
ਓਨੀ ਆਪਾਂ ਖੰਡ ਪਾਵਾਂਗੇ ਤੇ ਓਨੀ ਆਪਾਂ ਪਾਵਾਂਗੇ ਕੌਫੀ।
4 ਚਮਚ ਪਾਣੇ ਹੋ ਗਏ। ਮੰਮਾ ਬਸ 4 ਚਮਚ ਪਾਉਣੀ ਸੀ।
ਨਹੀਂ ਨਹੀਂ, ਫੋਰ ਨਹੀਂ ਪਾਉਂਦੇ ਆਪਾਂ। ਆ ਫੜ, ਪਸੀਨਾ ਦੇ।
ਮੰਮਾ ਇਹਦੇ ਵਿੱਚ ਟੰਗ ਦੋ ਨਾ।
ਕੋਈ ਗੱਲ ਨਹੀਂ, ਫੇਰ ਰੱਖ ਦਾਂਗੇ ਪਾਸੇ ਹੋ ਪੁੱਤ। ਲਓ ਜੀ, ਹੁਣ ਆਪਾਂ ਇਹਦੇ ਵੈਸੇ ਤਾਂ ਕੌਫੀ ਦੇ 2 ਸਪੂਨ ਬਹੁਤ ਆ, ਠੀਕ ਹੈ,
ਹਾਂ, ਉਹਨਾਂ ਨੇ ਵੀ 2 ਸਪੂਨ ਹੀ ਪਾਏ ਸੀ।
2 ਸਪੂਨ ਬਹੁਤ। ਆਪਾਂ ਦੇਖੀ ਸੀਗੀ ਉਦਾਂ ਹੀ ਬਣਾਉਣੇ। ਵੈਸੇ ਜਿਹੜੀ ਭੈਣ ਨੂੰ ਆਪਾਂ ਦੇਖਦੇ ਆ ਨਾ ਵੀ ਉਹ ਕਿੱਦਾਂ ਕੋਲਡ ਕੌਫੀ ਬਣਾਉਂਦੇ ਹਨਾ, ਤੇ ਮੈਂ ਬਹੁਤ ਵੀ ਕੋਈ ਵੀ ਰੈਸਪੀ ਮੈਂ ਉਹ ਭੈਣ ਦੀ ਦੇਖਦੀ ਆ ਤੇ ਉਦਾਂ ਹੀ ਬਣਾਉਣੇ, ਤੇ ਸਾਰੀਆਂ ਰੈਸਪੀ ਉਦਾਂ ਹੀ ਬਣੀਆਂ, ਕਿਸੇ 'ਚ ਕੋਈ ਵੀ ਜਿਵੇਂ ਉਹ ਨਹੀਂ ਹੋਈ ਮਿਸਟੇਕ। ਤੇ ਲਓ ਜੀ, ਕੌਫੀ ਦੇ ਵਿੱਚ ਪਊਗਾ, ਜਿੰਨੇ ਸਪੂਨ ਆਪਾਂ ਕੌਫੀ ਦੇ ਪਾਏ ਆ ਤੇ ਉਨੇ ਸਪੂਨ ਹੀ ਪੈਣਗੇ ਪਾਣੀ ਦੇ। ਇਹਦੇ ਵਿੱਚ ਆਪਾਂ ਪਾਵਾਂਗੇ ਗਰਮ ਪਾਣੀ। ਡਿੱਗ ਨਾ ਜਾਈ ਨਵਰੀਤ, ਸਿਮੂ ਪਾਸੇ ਹੋ ਜਾ, ਜੇ ਤੱਤਾ ਪਾਣੀ ਮੂੰਹ ਤੇ ਪੈ ਗਿਆ ਨਾ ਮੁੜ ਕੇ।
ਮੰਮਾ ਇਹਦੇ ਵਿੱਚ
ਲਓ, ਆਪਾਂ 2 ਸਪੂਨ ਪਾਵਾਂਗੇ ਇੱਕ ਵਾਰ ਇਹਦੇ 'ਚ, ਇਹਦੇ 'ਚ ਪਰ 3 ਪੈਣਗੇ
ਆਪਾਂ ਪਹਿਲਾਂ 2 ਪਾ
ਕਿਉਂਕਿ ਆਪਾਂ 3 ਸਪੂਨ ਹੀ ਪਾਏ ਆ ਖੰਡ ਦੇ, ਠੀਕ ਹੈ। ਲਓ ਜੀ, ਹੁਣ ਆਪਾਂ ਜਿਹੜੀ ਆਹ ਵਾਲੀ ਚਾਹ ਪੂਣੀ ਆ ਚਾਹ ਹਨਾ, ਤੇ ਇਹਦੇ ਨਾਲ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਕੇ ਇੱਦਾਂ ਇੱਦਾਂ ਕਰਨਾ ਹੈ, ਮਿਸ਼ਰਣ ਬਣਾਉਣਾ ਇਸਕਾ ਮਿਸ਼ਰਣ ਇੱਦਾਂ ਕਰ ਕਰਕੇ, ਠੀਕ ਹੈ। ਦੇਖੀ ਚੱਲਿਓ ਫਿਰ, ਹੁਣ ਬਾਹਾਂ ਦੀ ਪ੍ਰੈਕਟਿਸ ਹੋਣੀ ਹੈ ਪੂਰੀ,
ਹੁਣ ਜਿਹੜੇ ਉੱਪਰ ਲੱਗੇ ਆ ਉਹ
ਸਾਰੀ ਲੈ ਜੂਗੀ। ਵਾਈਟ ਬਣਾ ਲੈਣੀ ਆਪਾਂ ਕੌਫੀ ਨੂੰ ਉੱਪਰ ਦੀ ਸਪੂਨ ਨਾਲ ਨਾ ਆਪਾਂ ਆਹ ਵਾਲੀ ਵੀ ਪਲੇਟ ਦੇ ਵਿੱਚ, ਵੈਸੇ ਤਾਂ ਆਪਾਂ ਕੌਲੀ ਵਗੈਰਾ ਦੇ ਆਹ ਬਾਟੀ ਜਾਂ ਗਲਾਸ ਦੇ ਵਿੱਚ, ਕੱਪ ਦੇ ਵਿੱਚ ਆਪਾਂ ਇਹਦੇ ਨਾਲ ਹੀ ਉਹ ਕਰ ਸਕਦੇ ਸੀਗੇ, ਪਰ ਪੂਣੀ ਦੇ ਨਾਲ ਆ ਜਿਹੜੀ ਖੰਡ ਹੈ ਜਲਦੀ ਉਹ ਹੋਊਗੀ, ਠੀਕ ਹੈ। ਆ 2 ਮਿੰਟ ਉਹਨੇ ਬਾਹਰ ਆ ਜਾਓ।
ਉਹ ਲੈ ਕੇ ਆ।
ਕੀ ਮੰਮਾ?
ਚੇਅਰ ਲੈ ਕੇ ਆਈ ਸਿਮੂ ਨਵੂ।
ਕਿਵੇਂ ਬਣ ਗਈ?
ਦੇਖੋ ਪੁੱਤ, ਉਹ ਲੈ ਕੇ ਆਈ ਚੇਅਰ। ਪਲੇਟ ਨੇ ਡੂੰਘੀ ਜਿਹੀ ਹੈ, ਫਿਰ ਤਾਂ ਕਰਕੇ ਜਿਹੜਾ ਖੰਡ ਵਗੈਰਾ ਤੇ ਜਾਂ ਕੌਫੀ ਹੈ, ਇਹ ਬਾਹਰ ਨਹੀਂ ਆਊਗੀ।
ਬਰਾਊਨ ਬਰਾਊਨ ਬਣ ਗਈ। ਬਣਨੀ ਸੀ।
ਖੰਡ ਇਹਦੇ 'ਚ ਆਪਾਂ ਬਰੀਕ ਵੀ ਯੂਜ਼ ਕਰ ਸਕਦੇ ਆ, ਪਰ ਆਪਣੇ ਕੋਲੇ ਦਾਣੇਦਾਰ ਸੀ। ਸਪੂਨ ਲੈ ਕੇ ਆ ਪੁੱਤ, ਸਾਈਡਾਂ ਤੋਂ ਜਿਹੜਾ ਹਿਲਾ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰੀ ਪਹਿਲਾਂ ਬਣਾਈ ਸੀਗੀ ਮੈਂ ਤੇ।
ਕਦੋਂ ਬਣਾਈ ਸੀ ਮੰਮਾ ਆਪਾਂ?
ਮੈਂ ਛੁੱਟੀਆਂ ਜਿਹੇ 'ਚ ਬਣਾਈ ਸੀ।
ਕਦੋਂ? ਜਦੋਂ ਮੈਂ ਗਈ ਸੀ ਭੂਆ ਕੇ ਪਿੰਡ। ਲਓ, ਹੈਲੋ। ਵਾਓ, ਬਰਾਊਨ ਬਰਾਊਨ।
ਕੰਮ ਤਾਂ ਮੇਰੇ ਸਾਰੇ ਸਿਰ ਤੇ ਪਏ ਆ। ਲੈ ਸਪੂਨ ਫੜ ਕੇ ਰੱਖ।
ਖੁਰਕ ਲੜੀ।
ਦੇਖੋ, ਹੋ ਗਿਆ ਨਾ ਕਲਰ ਚੇਂਜ?
ਪਹਿਲਾਂ ਬਲੈਕ ਦਾ ਸੀਗਾ।
ਦੇਖੋ ਵਿੱਚ ਕਿੱਡਾ ਸੋਹਣਾ ਪਾਊਡਰ ਜਿਹਾ ਬਣ ਗਿਆ ਵਿੱਚ ਚਾਹ ਚਾਹ
ਵਾਓ, ਇਹ ਤਾਂ ਮੈਨੂੰ ਹੀ ਦੇ।
ਤੁਹਾਡੇ ਵਾਸਤੇ ਹੀ, ਅਸੀਂ ਤਾਂ ਫੇਰ ਬਣਾ ਲਾਂਗੇ। ਰੱਖ ਦੂੰਗੀ ਵਿੱਚੋਂ ਮੈਂ, ਜ਼ਿਆਦਾ ਹੀ ਹੈ ਕੌਫੀ। ਬੀਬੀ ਕੋ ਮਿਲੇਗੀ ਕੋਲਡ ਕੌਫੀ। ਨਹੀਂ ਡੁੱਲੀ ਇਹ ਤਾਂ ਭੈਣ।
ਕਿਉਂ ਨਾ?
ਪੱਠੇ ਲਾਉਂਦੀ ਸੀ, ਦਾਣਾ ਡੁੱਲ ਗਿਆ। 2 ਮਿੰਟ ਰੱਖ। ਲਓ ਜੀ, ਇੱਕ ਚਮਚਾ ਜਿਹੜਾ ਆਪਾਂ ਪਾਣੀ ਦਾ ਇਹਦੇ 'ਚ ਹੋਰ ਪਾ ਲੈਣਾ, ਕਿਉਂਕਿ ਖੰਡ ਹੈ, ਹੌਲੀ ਹੌਲੀ ਇਹ ਜਿਹੜੀ ਮਿਕਸ ਹੋਵੇਗੀ।
ਹੋਰ
ਭਾਂਡਾ ਦੂਜਾ ਲੈਂਦੀ ਜਿਹੜਾ ਧਾਮਾ ਲੈ ਕੇ ਆਪਣੀ ਗੱਲ।
ਹੈਂ? ਬੀਬੀ ਕਹਿੰਦੀ ਵੱਡਾ ਧਾਮਾ ਲੈ ਲੈਂਦੀ।
ਉਹ ਤੇ ਫਿਰ ਡੁੱਲ ਜੂ ਮੈਂ।
ਧਾਮਾ ਨਹੀਂ ਲੈਣਾ ਬੀਬੀ।
ਵੱਧ ਨਹੀਂ ਬਣਾਉਣੀ।
ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਓਨਲੀ 2 ਸਪੂਨ ਹੀ ਪਾਉਣੇ ਆ। ਇਸ ਤੋਂ ਬਾਅਦ ਵੀ ਆਪਾਂ ਇੱਕ ਸਪੂਨ ਪਾ ਸਕਦੇ ਆ, ਜਦੋਂ ਆਪਾਂ ਨੂੰ ਪਤਾ ਵੀ ਥੋੜੀ ਜਿਹੀ ਹਾਰਡ ਬਣ ਜਾਂਦੀ ਹੈ, ਹਨਾ?
ਮਤਲਬ ਕਿ ਮੋਟੀ ਬਣ ਜਾਂਦੀ ਹੈ।
ਕਲਰ ਦੇਖੋ ਕਿੰਨਾ ਚੇਂਜ ਹੋ ਗਿਆ। ਜਦੋਂ ਦੀਆਂ ਸਕੂਲ ਤੋਂ ਆਈਆਂ, ਕੱਲ ਮੈਂ ਦੇਖ ਲਿਆ, ਮੈਂ ਕਿਹਾ ਚੱਲ ਬਣਾ ਦਾਂਗੇ, ਉਦੋਂ ਦੀਆਂ ਇਸ ਗੱਲ ਦੇ ਮਗਰ ਪਈਆਂ ਹੋਈਆਂ। ਕਿਵੇਂ?
ਚੋ ਲੈਂਦੀ ਉਹਨੂੰ।
ਕੋਈ ਨਹੀਂ, ਚੋ ਲਾਂਗੇ।
ਤੜਕੇ ਫੇਰ ਉਹ ਸਾਰੇ ਕੰਮਾਂ ਵੇਲਾ ਹੁੰਦਾ ਤੇ।
ਕੀ
ਤੜਕੇ ਮੈਂ ਲੇਟ ਹੋ ਗਈ ਉੱਠਣ ਨੂੰ, ਕੱਲ ਫਿਰ ਥੱਕੀ ਸੀਗੀ ਤਾਂ ਕਰਕੇ। ਤੜਕੇ ਤਾਂ ਮੈਨੂੰ ਅਲਾਰਮ ਦਾ ਹੀ ਨਹੀਂ ਪਤਾ ਲੱਗਿਆ।
ਮੰਮਾ ਜੀ, ਮੰਮਾ ਜੀ, ਆਹ ਜਿਹੜੀ ਇਹਦੇ ਨੀਚੇ ਪਾਉਣੀ
ਦਵਾਈ ਪਾ ਲਈ ਅੱਖ 'ਚ?
ਪਾ ਲਈ। ਮੰਮਾ, ਇਹਦੇ ਨੀਚੇ। ਮੰਮੀ।
ਇਹ ਤਾਂ ਨੀਚੇ ਤਾਂ ਖੁਰੀ ਜਾਂਦਾ।
ਮੰਮੀ, ਬਸ ਕਰ।
ਕੁਰਸੀ ਕੋਲੇ ਚੱਲ।
ਹਾਂ।
ਫੇਰ ਪਾਣੀ ਪਾ ਲਓ, ਕੁਰਸੀ ਕੋਲੇ ਚੱਲ। ਸਾਫ਼ ਕਰ ਲੈ ਕੈਮਰਾ।
ਦੇਖੋ ਜੀ, ਆ ਜਾਓ ਅੱਗੇ। ਕਿੱਡਾ ਸੋਹਣਾ ਜਿਹੜਾ ਇਹਦਾ ਦੇਖੋ ਪਾਊਡਰ ਹੈ, ਦਿਖਾਈ ਦੇ ਰਿਹਾ ਨਾ? ਹੁਣ ਆਪਾਂ ਸਾਰਾ ਜਿਹੜਾ ਇਹਦਾ ਪੇਸਟ ਹੈਗਾ ਤੇ ਆਪਾਂ ਚਾਹ ਪੂਣੀ ਦੇ ਨਾਲੋਂ ਲਾਹ ਲੈਣੇ, ਠੀਕ ਹੈ। ਦੋ ਦੇ ਵੀ ਆਪਾਂ ਇਹਨੂੰ ਤਿੰਨ ਗਲਾਸ ਬਣ ਸਕਦੇ ਆ। ਕਰਦੇ ਆ। ਬੰਦ ਕਰ ਇਹਨੂੰ, ਫਲੈਸ਼ ਜਗਾ ਲਿਆ ਕਰ ਪਹਿਲਾਂ। ਲਓ ਜੀ, ਸਾਰੀ ਜਿਹੜੀ ਚਮਚੇ ਨਾਲ ਸਹੀ ਨਹੀਂ ਹੁੰਦੀ ਸੀ ਕਿ ਆਪਾਂ ਉਂਗਲ ਦੇ ਨਾਲ ਜਿਹੜੀ ਸਾਰੀ ਚਾਹ ਪੂਣੀ ਸਾਫ਼ ਕਰ ਦਾਂਗੇ। ਘੋਲ ਲਾਂਗੇ ਆਪਾਂ ਪਾਣੀ ਦੇ ਵਿੱਚ। ਲਓ, ਇੱਕ ਮਿੰਟ, ਮੈਨੂੰ ਹੱਥ ਸਾਫ਼ ਕਰ ਲੈਣ ਦੇ। ਪਾ ਦਾਂਗੇ ਆਪਾਂ ਇਹਦੇ ਚ ਬਰਫ਼।
ਅੱਜ ਫੇਰ ਨਹੀਂ ਲੈ ਕੇ ਆਇਆ।
ਠੀਕ ਹੈ।
3 ਦਿਨ।
Happy birthday.
ਪਾਸੇ ਹੋ ਜਾ। ਬਰਫ਼ ਫੇਰ ਖਾਣੀ, ਹੁਣ ਪਹਿਲਾਂ ਬਰਫ਼ ਦੀ ਹੋ ਗਈ। ਪਾਈਏ ਦੁੱਧ ਇਹਦੇ ਚ। ਦੋ ਗਲਾਸਾਂ ਤੋਂ ਵੀ ਇਹ ਵੱਧ ਦੀ ਬਣੀ ਹੈਗੀ ਕੌਫੀ। ਲਓ, ਅੱਗੇ ਹੋ ਜਾ ਪੁੱਤ, ਇਹ ਤੇ ਕਰ ਲਾ। ਠੀਕ ਹੈ। ਵੱਧ। ਕਿੱਡੀ ਵਧੀਆ ਜਿਹੜੀ ਆਪਣੀ ਕੌਫੀ ਬਣੀ ਹੈਗੀ। ਲਓ ਜੀ, ਦੇਖੋ ਝੱਗਦਾਰ ਹੈ ਜਿਹੜੀ ਆਪਣੀ ਕੌਫੀ ਬਣੀ ਹੈ। ਬਾਕੀ ਹੁਣ ਦੇਖੋ, ਬੇਸ਼ੱਕ ਦੇ ਇਹਦੇ ਉੱਤੇ ਆਪਾਂ ਚਾਕਲੇਟ ਵਗੈਰਾ ਵੀ ਪਾ ਸਕਦੇ ਆਂ ਤੇ ਆਪਣੇ ਕੋਲੇ ਕੌਫੀ ਹੈ ਹਨਾ, ਆਪਾਂ ਫਿਰ ਜਦ ਬਣਾਉਣ ਲੱਗੇ ਫਿਰ ਹੁਣ ਸਿਰਾ ਗੱਲਬਾਤ ਹੀ ਬਣਾਵਾਂਗੇ। ਠੀਕ ਆ, ਹੁਣ ਪੀ ਕੇ ਦੱਸ ਦਿਓ। ਹੁਣ ਕਿਤੇ ਕੀ ਕਹਿੰਦੇ ਹੁੰਦੇ ਆ, ਖਾਣ ਵਾਲੇ ਨੂੰ ਸਵਾਦ ਨਾ ਆਇਆ ਤੇ ਬੱਕਰੀ ਜਾਨੋ ਗਈ।
ਜਾਨੋ ਗਈ।
ਜਾਨੋ ਗਈ, ਉਹ ਜਹਾਨੋ ਕੇ ਜਾਨੋ ਗਈ।
ਜਾਨੋ, ਜਾਨੋ।
ਜਾਨੋ ਗਈ। ਹਾਂ, ਘੈਂਟ ਬਣੀ ਆ, ਠੰਡੀ ਠੰਡੀ। ਪਰ ਪਤਾ ਕੀ, ਇਹਨਾਂ ਨੂੰ ਮਿੱਠਾ ਘੱਟ ਲੱਗਿਆ ਵੀ ਮਿੱਠਾ ਘੱਟ ਇਹਦੇ ਥੋੜਾ, ਫਿਰ ਮਿੱਠਾ ਥੋੜਾ ਜਿਹਾ ਘੱਟ ਹੀ ਹੁੰਦਾ। ਠੀਕ ਹੈ। ਲੋ ਵੀ ਆਹ ਵਾਲਾ ਹਜੇ ਸਾਡੇ ਲਈ, ਓਏ ਮੱਖੀ।
ਹੋਰ ਮੈਂ ਕਿਹਾ ਕਹਿੰਦੇ ਮੱਖੀਆਂ।
ਇਹ ਸਾਡੇ ਲਈ ਜਿਹੜਾ ਰਹਿ ਗਿਆ, ਇਹ ਅਸੀਂ ਫਿਰ ਸ਼ਾਮ ਨੂੰ ਬਣਾ ਕੇ ਪੀ ਲਾਂਗੇ। ਹੁਣ ਟਾਈਮ ਨਹੀਂ ਹੋ ਗਿਆ, ਹੁਣ ਮੇਰੇ ਕੋਲ ਬਹੁਤ ਕੰਮ ਕਾਰ ਪਏ। ਨਾ ਇੰਨੀ ਕੌਫੀ ਪਾਈ ਚੱਲ, ਪਹਿਲਾਂ ਹੀ ਬਥੇਰੀ ਪਾਈ ਹੋਈ ਹੈਗੀ।
ਇਹਨੂੰ ਜਾਨੋ ਫਰਿੱਜ 'ਚ ਰੱਖ ਦੇ।
ਫਰਿੱਜ 'ਚ ਰੱਖਦੀ ਇਹਨੂੰ ਤਾਂ ਮੈਂ ਸਾਰੇ ਪਾਸੇ ਨੂੰ। ਹਾਂਜੀ, ਬਣਦੀ ਬਹੁਤ ਟੇਸਟੀ ਆ ਬਈ। ਆਪਾਂ ਐਂ ਨਹੀਂ ਕਹਿੰਦੇ ਹੈਗੇ ਵੀ 5 ਮਿੰਟਾਂ 'ਚ ਕੌਫੀ ਤਿਆਰ, 5-5 ਮਿੰਟਾਂ 'ਚ ਕੋਈ ਕੌਫੀ ਤਿਆਰ ਨਹੀਂ ਹੁੰਦੀਗੀ, ਟਾਈਮ ਤਾਂ ਲੱਗਦਾ, ਪਰ ਚੀਜ਼ ਹੈ ਜਿਹੜੀ ਬਹੁਤ ਜ਼ਿਆਦਾ ਸਵਾਦ ਬਣੀ ਹੈਗੀ ਕੋਲਡ ਕੌਫੀ। ਮੈਂ ਥੋੜੀ ਜਿਹੀ ਪੀ ਕੇ ਦੇਖਿਆ, ਐਂ ਤਾਂ ਕਿੱਥੇ ਦਿੰਦੀਆਂ ਇਹ। ਸ਼ਾਮ ਨੂੰ ਫਿਰ ਅਸੀਂ ਸ਼ਾਮ ਨੂੰ ਪੀ ਲਾਂਗੇ, ਹੋਰ ਕੀ ਆ। ਜਿਹੜੀ ਬਾਜ਼ਾਰ ਚੋਂ ਲੈ ਕੇ ਪੀਂਦੇ ਨਾ, ਤੇ ਉੱਥੇ ਆਈ, ਉੱਥੇ ਕੋਈ ਬਾਹਲੀ ਖੰਡ ਪਾ ਕੇ ਨਹੀਂ ਦਿੰਦੇ ਹੁੰਦੇਗੇ। ਵੈਸੇ ਬਣੀ ਨਾ ਬਹੁਤ ਜ਼ਿਆਦਾ ਟੇਸਟੀ ਹੈ, ਝੱਗਦਾਰ ਬਣੀ ਸੀਗੀ ਪੂਰੀ, ਉਦਾਂ ਹੀ ਬਣ ਗਈ।
ਤੇ ਬੀਬੀ ਨੇ ਤਾਂ
ਲੈ ਪਾ ਦੇ, ਲੈ।
ਤੇ ਬੀਬੀ ਨੂੰ ਕਹਿੰਦੀਆਂ ਕਿ ਖੰਡ ਖੋਰ ਕੇ ਦੇ ਬੀਬੀ ਇਹਦੇ ਚ, ਸਾਨੂੰ ਫਿੱਕੀ ਲੱਗਦੀ ਹੈਗੀ, ਕਿਉਂਕਿ ਓਨਾ ਕੁ ਮਿੱਠਾ ਫਿਰ ਇਹਦੇ ਚ ਓਨਾ ਕੁ ਹੀ ਪੈਂਦਾ। ਤੇ ਲਓ, ਇਹਨਾਂ ਦੀ ਰੀਝ ਪੂਰੀ ਹੋ ਗਈ। ਮੈਂ ਹੁਣ ਆਪਦੀ ਰੀਝਾਂ ਪੂਰੀਆਂ ਕਰਾਂ, ਮੈਂ ਆਪਦੇ ਕੰਮ ਕਾਰ ਕਰਾਂ। ਲਓ ਜੀ, ਇੱਥੇ ਲਾਈਟ ਹੈ ਨਹੀਂ।